ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਤੁਹਾਡਾ ਸਾਰਿਆਂ ਦਾ Sony Munjal Hayer vlog channel ਵਿੱਚ ਸਵਾਗਤ ਆ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਆ, ਪਰ ਇੰਨੇ ਖਾਸ ਠੀਕ ਨਹੀਂ ਹੈਗੇ ਹਨਾ। ਆਪਣੀ ਕੱਲ ਵੀਡੀਓ ਨਹੀਂ ਆਈ ਹਨਾ, ਪਾਈ ਨਹੀਂ ਆਪਾਂ ਤੋਂ ਗਈ। ਉਹਦਾ ਕਾਰਨ ਅੱਜ ਆਪਾਂ ਦੱਸਣ ਲੱਗੇ ਕਾਹਤੀ ਨਹੀਂ ਆਪਾਂ ਤੋਂ ਕੱਲ ਵੀਡੀਓ ਪਈ, ਤੇ ਉਹਦਾ ਕਾਰਨ ਕੀ ਸੀਗਾ। ਆਪਣੀ ਗਲੀ 'ਚ ਤੁਹਾਨੂੰ ਅੱਗੇ ਵੀ ਦੱਸਿਆ ਕਤੂਰੇ ਰਹਿੰਦੇ ਆ ਕੁੱਤੀ ਦੇ ਹਨਾ, ਪਰ ਸੜਕ ਤੇ ਜਾ ਆਪਾਂ ਹੁਣ ਵੱਡੇ ਹੋ ਗਏ ਥੋੜੇ, ਉਹ ਸੜਕ ਤੇ ਭੱਜ ਜਾਂਦੇ ਆ। ਕਤੂਰੇ ਵੀ ਸੁੱਖ ਨਾਲ ਸੱਤ ਛੇ ਆ ਹਨਾ, ਛੇ ਆ।
ਛੇ।
ਉਹ ਕੱਲ ਦੋ ਤਾਂ ਸੜਕ ਤੇ ਚੱਲ ਗਏ, ਇੱਕ ਤਾਂ ਪਹਿਲਾਂ ਚੱਲ ਗਿਆ, ਉਹਦੀ ਤਾਂ ਲੱਤ ਹੀ ਫੇਟ ਮਾਰ ਗਿਆ ਗੱਡੀ ਵਾਲਾ।
ਉਹ ਮੇਰਾ ਉਹ ਚਟਨੀ ਬਣ ਗਈ।
ਮੈਂ ਇਹ ਗੱਲ ਲਈ ਫੋਨ ਆਹ ਫੋਨ ਸੌਰੀ ਮੈਂ ਕਹੀ ਜਾਂਦੀ ਇਸ ਗੱਲ ਲਈ ਆ ਵੀਡੀਓ ਜੀ ਪਾਉਣ ਲੱਗੀ ਆ ਵੀ ਜੇ ਕਿਸੇ ਤੋਂ ਗੱਡੀ ਪਤਾ ਵੀ ਇਹਨਾਂ ਦਾ ਦੇਖਣਾ ਨਹੀਂ, ਇਹ ਕਤੂਰੇ ਆ, ਇਹਨਾਂ ਨੂੰ ਨਹੀਂ ਪਤਾ, ਬੱਚੇ ਆ ਹਲੇ ਹਨਾ। ਜੇ ਗੱਡੀ ਤੇਜ਼ ਆ ਕਿਸੇ ਤੋਂ ਫੇਟ ਵੀ ਵੱਜ ਜਾਂਦੀ ਹੈ ਨਾ, ਕਿਰਪਾ ਕਰਕੇ ਕਤੂਰਿਆਂ ਨੂੰ ਚੱਕ ਲਿਆ ਕਰੋ, ਫੇਟ ਮਾਰ ਕੇ ਭੱਜ ਨਾ ਜਾਇਆ ਕਰੋ, ਕਿਉਂਕਿ ਉਹਨਾਂ ਨੂੰ ਹੁਣ ਕੀ ਪਤਾ। ਕੱਲ ਉਹਦੀ ਇੱਕ ਲੱਤ ਬਿਲਕੁਲ ਪਿਚਕ ਗਈ ਸੀ,
ਹੱਡੀ ਆ ਗਈ ਬਸ ਸਾਰੀ।
ਹੱਡੀ ਬਾਹਰ ਆ ਗਈ ਜਮਾ। ਤੇ ਟ੍ਰੀਟਮੈਂਟ ਲਈ ਮੈਂ ਲੈ ਕੇ ਭੱਜੀ, ਮੈਨੂੰ ਕੋਈ ਡਾਕਟਰ ਹੀ ਨਹੀਂ ਮਿਲਿਆ ਨਾ ਪਿੰਡ।
ਇੱਕ ਤਾਂ ਆਪਣੇ ਪੰਜਾਬ 'ਚ ਆਹ ਵੱਡੀ ਬਹੁਤ ਕਮੀ ਆ, ਡਾਕਟਰ ਹੈ ਨਹੀਂ ਗੇ। ਸਹੀ ਗੱਲ ਆ, ਡਾਕਟਰ ਹੈ ਨਹੀਂ ਗੇ।
ਹਾਂ, ਤੇ ਪਹਿਲਾਂ ਪਿੰਡ ਵੀ ਡਾਕਟਰ ਨਹੀਂ ਮਿਲਿਆ, ਸਰਕਾਰੀ ਹਸਪੀਟਲ ਪਸ਼ੂਆਂ ਦਾ ਹੈਗਾ, ਉਹ ਕਹਿੰਦੇ ਸਾਡੇ ਕੋਲ ਤਾਂ ਡਾਕਟਰ ਮੌਜੂਦ ਨਹੀਂ, ਕਿਸੇ ਨੇ ਵੀ ਕੁਛ ਨਹੀਂ ਕੇ ਕੀਤਾ ਹਨਾ। ਤੇ ਫਿਰ ਮੈਂ ਅਜੀਤਵਾਲ ਗਈ, ਅਜੀਤਵਾਲ ਸਾਡੇ ਨਾਲ ਕਹਿੰਦੇ ਉੱਥੇ ਆ ਡਾਕਟਰ। ਮੈਂ ਉੱਥੇ ਕਿਸੇ ਨਾਲ ਬਾਈਕ ਤੇ ਲੈਫਟ ਲੈ ਕੇ ਗਈ, ਮੇਰੇ ਸ਼ਾਲ ਵੀ ਨਹੀਂ ਲਿਆ, ਸਿਰਫ ਕੋਟ ਤੇ ਟੋਪੀ ਪਾਈ ਹੋਈ, ਮੈਂ ਉਵੇਂ ਚੱਪਲਾਂ ਸਣੇ ਮੈਂ ਅਜੀਤਵਾਲ ਭੱਜ ਗਈ ਹਨਾ। ਤੇ ਉੱਥੇ ਗਈ ਤਾਂ ਉੱਥੇ ਵੀ ਡਾਕਟਰ ਹਸਪੀਟਲ ਖੁੱਲ੍ਹਾ ਤੇ ਵਿੱਚ ਡਾਕਟਰ ਹੈ ਨਹੀਂ, ਗਏ ਹੋਏ ਆ ਕਿਤੇ। ਮੈਂ ਘੰਟਾ ਡੇਢ ਘੰਟਾ ਵੇਟ ਕੀਤੀ, ਉਵੇਂ ਬੱਚੇ ਕਤੂਰੇ ਮੇਰੀ ਗੋਦੀ 'ਚ ਲੈ ਕੇ, ਤੁਹਾਨੂੰ ਕਤੂਰੇ ਵੀ ਦਿਖਾਵਾਂਗੇ ਹੁਣ। ਤੇ ਕੋਈ ਮਿਹਨਤ ਪੱਲੇ ਨਾ ਪਈ, ਉਵੇਂ ਉੱਥੋਂ ਆ ਗਈ। ਤਕਰੀਬਨ ਸੁਬਾਹ ਸਾਢੇ ਦਸ ਵਜੇ ਦੀ ਗੱਲ ਆ ਤੇ ਮੇਰੇ ਨਾਲ ਇੱਦਾਂ ਹੋਇਆ ਕੱਲ੍ਹ। ਫਿਰ ਮੈਂ ਕਰਨ ਨੂੰ ਸਕੂਲੇ ਫੋਨ ਲਾਇਆ, ਕਰਨ ਦਾ ਪੇਪਰ ਸੀਗਾ ਸਕੂਲੇ। ਮੈਂ ਰਿਸੈਪਸ਼ਨ 'ਤੇ ਫੋਨ ਕੀਤਾ, ਮੈਡਮ ਕਹਿੰਦੇ ਪੇਪਰ ਇਹਦਾ ਡੇਢ ਵਜੇ ਖਤਮ ਹੋਊਗਾ, ਉਸ ਤੋਂ ਪਹਿਲਾਂ ਇਹਦਾ ਪੇਪਰ ਖਤਮ ਨਹੀਂ ਹੋਣਾ। ਤੇ ਡੇਢ ਵਜੇ ਜਦੋਂ ਪੇਪਰ ਖਤਮ ਹੋਇਆ ਕਰਨ ਦਾ, ਤੇ ਮੈਂ ਫਿਰ ਮੈਂ ਮੈਡਮ ਨੇ ਇੰਨਾ ਕਹਿਤਾ, ਮੈਡਮ ਜਦੋਂ ਕਰਨ ਦਾ ਪੇਪਰ ਖਤਮ ਹੋਊਗਾ ਪਲੀਜ਼ ਕਰਨ ਨੂੰ ਉਦੋਂ ਹੀ ਤੁਸੀਂ ਭੇਜ ਦਿਓ, ਬਹੁਤ ਐਮਰਜੈਂਸੀ ਹੈ। ਕਰਨ ਆਇਆ, ਕਰਨ ਨੇ ਮੈਨੂੰ ਫੋਨ ਲਾਇਆ, ਕਹਿੰਦਾ ਮੰਮੀ ਮੈਨੂੰ ਐਂ ਕਹਿ ਕੇ ਗਏ ਸੀ ਉੱਥੇ ਵੀ ਵੀ ਜ਼ਰੂਰੀ ਆ ਜਿਓ, ਵੀ ਗੱਲ ਕੀ ਆ।
ਮੇਰਾ ਫੋਨ ਮੇਰੇ ਕੋਲ ਹੀ ਹੁੰਦਾ ਵੈਸੇ।
ਹਾਂ, ਉਹ ਰਿਸੈਪਸ਼ਨ 'ਤੇ ਜਮ੍ਹਾਂ ਕਰ ਲੈਂਦੇ ਆ। ਤੇ ਫਿਰ ਮੈਂ ਉਹਨੂੰ ਦੱਸਿਆ ਕੱਲ੍ਹ ਨਾ ਗੱਲ ਹੋ ਗਈ, ਪੁੱਤ ਵੀ ਵਿੱਚੇ ਕਹਿੰਦੇ ਨਾਲ ਦੇ ਪਿੰਡ ਹੈਗਾ ਡਾਕਟਰ ਆਪਣਾ ਚਗਾਵਾਂ ਚਗਾਵਾਂ, ਉਹਨਾਂ ਬੱਚੇ ਫਰੈਂਡ ਪੜ੍ਹਦੇ ਸੀ ਇਹਨਾਂ, ਉਹ ਕਹਿੰਦੇ ਨਹੀਂ ਇੱਥੇ ਡਾਕਟਰ ਨਹੀਂ ਹੈਗਾ।
ਚਗਾਵੇਂ।
ਫਿਰ ਇਹਨੂੰ ਇੱਕ ਫਰੈਂਡ ਨੇ ਦੱਸਿਆ ਵੀ ਬੁੱਟਰ ਆ ਡਾਕਟਰ ਡੌਗਸ ਦਾ ਤੇ ਕੁੱਤਿਆਂ ਦਾ। ਫਿਰ ਅਸੀਂ ਬੁੱਟਰ ਜਦੋਂ ਕਰਨ ਦੋ ਵਜੇ ਆਇਆ, ਕਰਨ ਨੇ ਨਾ ਰੋਟੀ ਨਾ ਪਾਣੀ ਕੁਛ ਨਹੀਂ, ਆਉਣ ਸਾਰ ਡੌਗ ਨੂੰ ਚੱਕਿਆ ਤੇ ਬੁੱਟਰ ਲੈ ਗਿਆ, ਮੁੰਡੇ ਨਾਲ ਲੈ ਕੇ ਗਿਆ। ਤੇ ਦੇਖੋ ਕੁੱਤੇ ਦਾ ਵੀ ਜਿਗਰਾ ਵਿਚਾਰਾ ਚੂੰ ਚਾਂ ਜਮ੍ਹਾਂ ਨਹੀਂ ਕੀਤੀ। ਦਸ ਵਜੇ ਦੀ ਆਹ ਗੱਲ ਹੋਈ, ਲੱਤ ਜਮਾਂ ਪਿਚਕ ਗਈ, ਹੱਡੀ ਨਿਕਲ ਗਈ ਤੇ ਮੈਂ ਉਵੇਂ ਲਵੇਟਤਾ। ਪਹਿਲਾਂ ਮੈਨੂੰ ਕਹਿੰਦੇ ਠੰਡੇ ਪਾਣੀ ਤੇ, ਬਾਅਦ ਚ ਪਤਾ ਲੱਗਿਆ ਕਹਿੰਦੇ ਪੱਟੀ ਕਰ ਦਿਓ। ਤੇ ਮੈਂ ਰੂੰ ਲੈ ਕੇ, ਮੇਰਾ ਤਾਂ ਬਲੱਡ ਘੱਟ ਗਿਆ, ਰੂੰ ਲੈ ਕੇ ਸਾਰਾ ਕੁਝ ਲਵੇਟਤਾ, ਫਿਰ ਵੀ ਖੂਨ ਨਾ ਬੰਦ ਹੋਇਆ।
ਨਿਕਲ ਹੀ ਗਿਆ, ਪਰ ਮਹਾਰਾਜ ਨੇ ਹੱਥ ਦੇ ਕੇ ਫਿਰ ਵੀ ਰੱਖਿਆ ਵਿਚਾਰੇ ਨੂੰ। ਤੇ ਫਿਰ ਕਰਨ ਜਦੋਂ ਦੋ ਵਜੇ ਹੌਸਪੀਟਲ ਉੱਥੇ ਲੈ ਗਿਆ, ਦੋ ਵਜੇ ਆਉਣ ਸਾਰ ਹੀ ਬੁੱਟਰ, ਤੇ ਉੱਥੇ ਡਾਕਟਰ ਹੈ ਨਹੀਂ ਸੀ, ਉਹ ਤਿੰਨ ਵਜੇ ਡਾਕਟਰ ਨੇ ਆਉਣਾ ਸੀ। ਫਿਰ ਤਿੰਨ ਵਜੇ ਡਾਕਟਰ ਆਇਆ ਤੇ ਸ਼ੁਕਰ ਕਰ ਫਿਰ ਇੱਥੇ ਟਰੀਟਮੈਂਟ ਹੋਇਆ ਇਹਦਾ। ਫਿਰ ਥੱਲੇ ਲੱਤ ਇਹਦੀ ਉਨੀ ਕੱਟਤੀ, ਇੱਕ ਖੱਬੀ ਲੱਤ ਆ ਥੱਲੇ ਉਨੀ ਕੱਟ ਕੇ ਤੇ ਟਾਂਕੇ ਲਾ ਕੇ ਤੇ ਪੱਟੀ ਕਰਤੀ।
ਤੇ ਉੱਤੇ ਪੱਟੀ ਲਾਤੀ, ਪੱਟੀ ਕਰਤੀ।
ਤੇ ਇਹਨੂੰ ਤਾਂ ਹਲੇ ਮੈਂ ਲੈ ਕੇ ਜੱਤ ਵਾਲੋਂ ਆ ਕੇ ਬੈਠੀ ਆ ਵੀ ਉੱਥੇ ਡਾਕਟਰ ਨਹੀਂ ਮਿਲਿਆ, ਜਾਂ ਉਹਨੂੰ ਦੂਜਾ ਭੱਜ ਕੇ ਚੱਲ ਗਿਆ, ਦੂਜੇ ਨੂੰ ਕੋਈ ਫੇਟ ਮਾਰ ਗਿਆ,
ਦੂਜੇ ਦੇ ਮੂੰਹ ਦੇ ਵਿੱਚ।
ਦੂਜੇ ਦੇ ਮੂੰਹ ਤੇ ਵੱਜੀ ਗੱਲ ਕਰ, ਉਹਨੂੰ ਗੱਡੀ ਵਾਲਾ ਫੇਟ ਮਾਰ ਕੇ ਚੱਲ ਗਿਆ, ਕਿਉਂਕਿ ਉਹਨੂੰ ਵੀ ਹੁਣ ਕੀ ਪਤਾ ਸੀ। ਤੇ ਫਿਰ ਮਗਰ ਇੱਕ ਬਾਈਕ ਵਾਲਾ ਆਉਂਦਾ ਸੀ, ਉਹਨੇ ਉਹਨੂੰ ਚੱਕਿਆ, ਚੱਕ ਕੇ ਸਾਈਡ ਤੱਕ ਮੈਂ ਉਵੇਂ ਉਹਨੂੰ ਗੋਦੀ ਚੱਕ ਕੇ ਘਰੇ ਲੈ ਕੇ। ਮੇਰੇ ਨਾਲ ਕੱਲ੍ਹ ਇੱਦਾਂ ਹੋਇਆ, ਜਿਸ ਕਰਕੇ ਮੇਰੇ ਤੋਂ ਕੱਲ੍ਹ ਵੀਡੀਓ ਨਹੀਂ ਪਈ, ਮੇਰਾ ਮਨ ਕੱਲ੍ਹ ਬਹੁਤ ਉਦਾਸ ਸੀ।
ਤੁਹਾਨੂੰ ਦਿਖਾਉਣਾ।
ਤੇ ਕਿ ਬੋਲ ਕੇ ਨਹੀਂ ਦੱਸ ਸਕਦੇ ਕਿ, ਪਰ ਹੈ ਬਹੁਤ ਔਖਾ ਹਨਾ ਡੌਗਸ ਦਾ। ਤੇ ਜਾਂ ਤਾਂ ਇਹਨਾਂ ਦਾ ਕੁਛ ਬਣਿਆ ਹੋਵੇ ਜਿੱਥੇ ਇਹਨਾਂ ਨੂੰ ਛੋਟੇ ਛੋਟੇ ਬੱਚੇ ਪਾਲ ਜਾਣ, ਵੱਡੇ ਹੋ ਫਿਰ ਤਾਂ ਛੱਡੇ ਜਾਣ ਹਨਾ।
ਹੂੰ।
ਤੇ ਡੌਗਸ ਦਾ ਔਖਾ ਬਹੁਤ ਆ, ਕੋਈ ਸੜਕਾਂ ਦੇ ਨੇੜੇ ਮੁੜ ਕੇ ਸੜਕਾਂ 'ਤੇ ਚੱਲ ਜਾਂਦੇ, ਸੜਕਾਂ 'ਤੇ ਆਉਂਦੇ ਆ, ਥੱਲੇ ਆਉਂਦੇ ਆ, ਜਿਵੇਂ ਹਨਾ ਇਹ ਆ ਗਿਆ। ਤੇ ਹੁਣ ਇਹ ਇੱਕ ਲੱਤ ਤੋਂ ਆਰੀ ਹੋ ਗਿਆ, ਜਾਣੀ ਕਿ ਜੇ ਨਾ ਅਸੀਂ ਟਰੀਟਮੈਂਟ ਜਾਂ ਦੇਖਦੇ ਤਾਂ ਬਸ ਇਹਨਾਂ ਤਾਂ ਹੀ ਹੋ ਜਾਣਾ ਸੀ ਜਾਂ ਮਰ ਜਾਣਾ ਸੀ, ਤੜਫਣਾ ਸੀ ਬੱਚੇ ਨੇ ਹਨਾ। ਤੇ ਹੁਣ ਇਹ ਮੇਰੇ ਮਗਰ ਹੀ ਮਗਰ ਕੱਲ੍ਹ ਦਾ, ਜੇ ਮੈਂ ਤੁਰਦੀ ਫਿਰਦੀ ਕੰਮ ਕਰਦੀ ਮੇਰੇ ਮਗਰ ਹੀ ਮਗਰ ਰਹਿੰਦਾ ਏ। ਇਹਦੇ ਦੂਜੇ ਬ੍ਰਦਰ ਹੋਰ ਵੀ ਆ ਜਿਹੜੇ ਬੱਚੇ ਹਨਾ, ਉਹ ਅਸੀਂ ਹੁਣ ਅੰਦਰ ਰੱਖੇ ਹੋਏ ਤਾਂ ਜੋ ਉਹ ਥੋੜ੍ਹੇ ਵੱਡੇ ਹੋਣ, ਫਿਰ ਉਹਨਾਂ ਨੂੰ ਛੱਡ ਦਾਂਗੇ ਦੂਰ, ਤਾਂ ਜੋ ਨੇੜੇ ਨਾ ਛੱਡੇ ਜਾਣ, ਫਿਰ ਸੜਕ 'ਤੇ ਆਉਣਗੇ। ਅਸੀਂ ਬਹੁਤ ਕੋਸ਼ਿਸ਼ ਕੀਤੀ ਸੜਕ 'ਤੇ ਨਾ ਜਾਣ, ਉਹ ਫਿਰ ਵੀ ਬੱਚੇ ਉਹਨਾਂ ਨੂੰ ਹਲੇ ਪਤਾ ਨਹੀਂ, ਉਹ ਮਾਂ ਦੇ ਮਗਰ ਜਾਂਦੇ ਆ। ਤੇ ਇਸ ਤਰ੍ਹਾਂ ਕਰਕੇ ਕੱਲ੍ਹ ਸਾਤੋਂ ਵੀਡੀਓ ਨਹੀਂ ਪਈਗੀ। ਤੇ ਬਾਕੀ ਮੈਂ ਤਾਂ ਇਹੀ ਕਹਿਣਾ, ਜੇ ਕਿਸੇ ਤੋਂ ਫੇਟ ਫੂਡ ਪਲੀਜ਼ ਵੱਜ ਵੀ ਜਾਂਦੀ ਹੈ, ਕਿਰਪਾ ਕਰਕੇ ਦੇਖ ਲਿਆ ਕਰੋ, ਇਨਸਾਨ ਆ ਚਾਹੇ ਜਾਨਵਰ ਆ ਹਨਾ, ਪਰ ਜਾਨਵਰ ਬੋਲ ਕੇ ਨਹੀਂ ਦੱਸਦਾ ਗਾ। ਜੇ ਵੱਜ ਵੀ ਗਈ ਨਾ, ਕਮ ਸੇ ਕਮ ਟਰੀਟਮੈਂਟ ਕਰਾ ਦਿਓ ਉਹਨੂੰ, ਵੀ ਚੱਕ ਲਿਆ ਕਰੋ। ਵੀ ਮੇਰੇ ਤੋਂ ਤਾਂ ਝੱਲਿਆ ਨਹੀਂ ਜਾਂਦਾ। ਜਦੋਂ ਮੈਨੂੰ ਪਤਾ ਲੱਗ ਗਿਆ, ਮੈਂ ਗਲੀ 'ਚ ਆਉਂਦੀ ਸੀ, ਭੱਜ ਕੇ ਆਇਆ, ਬੁਰਾ ਹਾਲ, ਮੇਰਾ ਆਪਦਾ ਬਲੱਡ ਘੱਟ ਗਿਆ, ਮੈਨੂੰ ਕੋਈ ਸੁਰਤ ਨਾ।
ਮੈਂ ਤੁਹਾਨੂੰ ਦਿਖਾਉਣਾ ਵਾ ਥੋੜੇ।
ਤੁਹਾਨੂੰ ਦਿਖਾਉਂਦੇ ਹਾਂ ਪੂਰੇ। ਹਾਂਜੀ, ਇੱਕ ਤਾਂ ਆਹ ਵਾਲਾ ਏ, ਇਹਦੇ ਤੇ ਮੂੰਹ ਤੇ ਸੱਟ ਵੱਜੀ ਇਹਦੀ। ਆਹ ਡੌਗ ਦੀ ਤੁਹਾਨੂੰ ਦਿਖਾਉਂਦੇ ਆ, ਦੇਖੋ ਇਹਦੀ ਇਹਦੀ ਲੱਤ ਕੱਟੀ ਗਈ।
ਇਹ ਆ ਦੇ,
ਆਹ ਦੇਖੋ, ਖੱਬੀ ਲੱਤ ਇਹਦੀ ਕੱਟੀ ਜਾ ਚੁੱਕੀ, ਸੱਜੀ ਹੈਗੀ ਆ।
ਆ ਦੇ ਏਡੀ ਲੱਤ ਦੂਜੀ।
ਇਹ ਅੰਦਰ ਦਾ ਡਾਕਟਰ ਕਹਿੰਦੇ ਇਹਨੂੰ ਨਿਗਾਹ 'ਚ ਰੱਖਣਾ, ਤੁਸੀਂ ਦੇਖ ਲੈ, ਡਾਕਟਰ ਕਹਿੰਦੇ ਨਿਗਾਹ 'ਚ ਰੱਖਣਾ। ਤੇ ਆਪਾਂ ਇੱਥੇ ਚਾਦਰ ਵਿਛਾ ਕੇ, ਬੋਰੀ ਵਿਛਾ ਕੇ ਉੱਪਰ ਆਪਣਾ ਹੀਟਰ ਲਾਇਆ ਹੁੰਦਾ, ਆਹ ਵਾਲਾ ਹੀਟਰ ਕਰ ਹੀਟਰ ਕਰੋ
ਆ ਹੀਟਰ ਇਸ ਵੇਲੇ ਹੁਣ ਬੰਦ ਆ।
ਬੰਦ ਆ, ਆਪਾਂ ਹੀਟਰ ਲਾ ਦਿੰਦੇ ਆ ਸਾਰੀ ਰਾਤ ਹੀਟਰ ਚੱਲਦਾ, ਕਿ ਅਸੀਂ ਵੀ ਕੋਲੇ ਪਏ ਹੁੰਦੇ ਆ, ਬਾਥਰੂਮ ਵਗੈਰਾ ਦੁੱਧ ਵਗੈਰਾ ਇਹਨੇ ਪੀਣਾ ਏ ਤੇ ਕਰਾਉਣਾ ਹੁੰਦਾ ਏ, ਤੇ ਫਿਰ ਅਸੀਂ ਕੋਲੇ ਹੀ ਹੁੰਦੇ ਆ ਮੈਂ ਤੇ ਕਰਨ। ਤੇ ਹੁਣ ਆਪਾਂ ਆਪਦੀ ਵੀਡੀਓ ਸਟਾਰਟ ਕਰਦੇ ਹਾਂ, ਜਿਹੜੀ ਚੀਜ਼ ਆਪਾਂ ਅੱਜ ਬਣਾਉਣੀ ਆ, ਆਜੋ ਤੁਹਾਨੂੰ ਦਿਖਾਈਏ।
ਹਾਂਜੀ।
ਤੇ ਆਪਾਂ ਅੱਜ ਦੀ ਵੀਡੀਓ ਹੁਣ ਬਣਾਉਣ ਲੱਗੇ ਆ। ਅੱਜ ਦੀ ਵੀਡੀਓ ਇਸ ਤਰ੍ਹਾਂ ਹੈ, ਹਰ ਘਰ ਵਿੱਚ ਜੁੱਤੀਆਂ ਜੋੜੇ ਹੁੰਦੇ ਆ, ਉਹਨਾਂ ਨੂੰ ਆਪਾਂ ਪਾਲਿਸ਼ ਕਰਕੇ ਪਾਉਣਾ ਹੁੰਦਾ। ਕਈ ਵਾਰ ਪਾਲਿਸ਼ ਖਤਮ ਹੋ ਜਾਂਦੀ ਆ ਨਾ, ਪਾਉਣ ਦਾ ਬੜਾ, ਫਿਰ ਮੁੜ ਕੇ ਕੀ ਕਰੀਏ ਜੇ ਪਾਲਿਸ਼ ਨਹੀਂ ਮਿਲਦੀ। ਬਹੁਤ ਹੀ ਈਜੀ ਤੇ ਸੌਖਾ ਤਰੀਕਾ ਤੁਹਾਨੂੰ ਦੱਸਣ ਲੱਗੀ, ਜਿਸ ਨਾਲ ਜੇ ਪਾਲਿਸ਼ ਨਹੀਂ ਹੈਗੀ ਜੁੱਤੀਆਂ ਬਿਲਕੁਲ ਸਾਫ਼ ਹੋ ਜਾਂਦੀ। ਦੇਖੋ ਜੁੱਤੀ ਕਿੰਨੀ ਗੰਦੀ ਹੈ, ਜਦੋਂ ਕਿਤੇ ਪਾਉਣੀ ਆ ਤੇ ਬਿਲਕੁਲ ਵੀ ਇਹਨੇ ਹਨਾ ਵਾਸ਼ ਤਾਂ ਆਪਣੇ ਕੋਲ ਪੋਲਿਸ਼ ਹੈ ਨਹੀਂ, ਪਰ ਕਿਵੇਂ ਇਹਨੂੰ ਸਾਫ਼ ਕਰੀਏ? ਤਾਂ ਪਹਿਲਾਂ ਆਪਾਂ ਕੱਪੜੇ ਨਾਲ ਇਦਾਂ ਦੇ ਨਾਲ ਸਾਫ਼ ਕਰ ਲੈਣੀ, ਸਾਰੀ ਮਿੱਟੀ ਲਾਹ ਲੈਣੀ ਆ। ਬਾਕੀ ਬੱਚਿਆਂ ਦੇ ਸਕੂਲ ਦੇ ਰੋਜ਼ ਦੇ ਬੂਟ ਤਾਂ ਹੁੰਦੇ ਹੀ ਆ ਪੋਲਿਸ਼ ਕਰਨ ਵਾਲੇ। ਜਦੋਂ ਉਹ ਹਨਾ ਪੋਲਿਸ਼ ਖਤਮ ਹੋ ਜਾਏ, ਫਿਰ ਉਹਨੂੰ ਸਾਫ਼ ਕਰਨਾ ਬਹੁਤ ਆਸਾਨ ਤੇ ਸੌਖਾ ਤਰੀਕਾ ਰੱਖਦੀ। ਕੇਰਾ ਆਪਾਂ ਇੱਕ ਏਦਾਂ ਸਾਫ਼ ਕੱਪੜੇ ਨਾਲ ਸਾਰੀ ਮਿੱਟੀ ਲਾਹ ਲੈਣੀ ਆ, ਫਿਰ ਦੂਜਾ ਕੱਪੜਾ ਲੈ ਲੈਣਾ ਇਸ ਤਰ੍ਹਾਂ ਦਾ। ਤੇ ਇੱਕ ਆਪਾਂ ਲੈਣੀ ਆ ਵੈਸਲੀਨ, ਤੁਸੀਂ ਦੇਖ ਸਕਦੇ ਹੋ ਵੈਸਲੀਨ। ਇਹਨੂੰ ਕੀ ਕਰਨਾ, ਆਪਾਂ ਜੁੱਤੀ ਦੇ ਉੱਪਰ ਮਾੜਾ ਮਾੜਾ ਲਾ ਲੈਣਾ, ਇਦਾਂ ਹੀ ਬੂਟਾਂ ਦੇ ਉੱਪਰ ਲਾ ਲੈਣਾ ਮਾੜਾ ਮਾੜਾ। ਇਹਦੇ ਨਾਲ ਦੇਖੋ ਮਾੜੇ ਮਾੜੇ ਨਾਲ ਹੀ ਸਾਰੇ ਬੂਟ ਕਿੰਨੀ ਸੋਹਣੀ ਚਮਕ ਆਉਂਦੀ, ਮੈਂ ਦਿਖਾਉਂਦੀ ਆ। ਬਹੁਤ ਹੀ ਈਜੀ ਤੇ ਸੌਖਾ ਹੈ ਤਰੀਕਾ। ਜੇ ਆਪਣੇ ਕੋਲ ਹਨਾ ਵੀ ਪਾਲਿਸ਼ ਮੁੱਕ ਗਈ ਆ ਤੇ ਆਪਾਂ ਜੁੱਤੀਆਂ ਨੂੰ ਕਿਵੇਂ ਪਾਲਿਸ਼ ਕਰੀਏ, ਦੇਖੋ ਦੇਖੋ ਚਮਕ ਆਉਂਦੀ,
ਆ ਗਈ ਮਤਲਬ ਚਮਕ ਆ ਗਈ, ਉਹ ਵੇਖੋ।
ਦੇਖੋ ਆਉਂਦੀ ਚਮਕ ਕਰਨ,
ਹਾਂ,
ਦੇਖੋ।
ਤੁਹਾਡੇ ਸਾਹਮਣੇ ਕੀਤਾ ਨਾਲੇ।
ਹਾਂਜੀ ਦੇਖੋ ਆਹ ਜੁੱਤੀ ਤੇ,
ਆ ਆ ਖੜ ਜਾਓ, ਡਿਫਰੈਂਸ ਵੇਖੋ, ਡਿਫਰੈਂਸ ਆ ਦੇਖੋ ਤੇ ਆ ਵੇਖੋ।
ਹਾਂਜੀ ਆਹ ਜੁੱਤੀ ਦਾ ਜੁੱਤੀ ਦਾ ਫਰਕ ਦੇਖੋ ਕਿੰਨੀ
ਇਹ ਵੀ ਉਹਦੇ ਵਾਂਗੂ ਹੀ ਹੋ ਜੂਗੀ।
ਵੀ ਕਹਿੰਦੇ ਨਹੀਂ ਜੇ ਪਾਲਿਸ਼ ਨਹੀਂ ਹੈਗੀ ਸੀ ਆਪਣੇ ਕੋਲ, ਆਪਾਂ ਜੁੱਤੀਆਂ ਸਾਫ਼ ਕਰਕੇ ਇਹਨਾਂ ਨੂੰ ਪਾਲਿਸ਼ ਵਾਂਗੂ ਕਰਕੇ ਦਿਖਾਈਏ ਕਿਵੇਂ ਪਾਲਿਸ਼ ਹੋਊਗੀ। ਦੇਖੋ ਮਾੜੀ ਜਿਹੀ ਵੈਸਲੀਨ ਲਾਉਣੀ ਆ, ਦੇਖੋ ਜੁੱਤੀ 'ਚ ਚਮਕ ਆ ਬਣ ਗਈ ਨਾ ਨਵੀਂ ਨਵੀਂ ਕਰਨ।
ਹਾਂਜੀ। ਹਾਂਜੀ ਹਾਂਜੀ।
ਤੇ ਨੰਬਰ ਦੋ ਤੇ ਇਸੇ ਤੇ ਆਪਾਂ ਬੂਟ ਕਰਨੇ ਆ। ਦੇਖੋ ਦੇਖੋ ਕਰਨ ਦੇ ਸਕੂਲ ਬੂਟ, ਉਹ ਪਾਸਾ ਦੂਜਾ ਲਾ ਲਿਆ, ਦੇਖੋ
ਦੇਖੋ ਹੁਣ ਫਿਰ ਤੁਸੀਂ ਸ਼ਾਈਨ ਵੇਖੋ, ਸ਼ਾਈਨ।
ਆਹ ਬੂਟ ਤੇ ਆਹ ਬੂਟ ਦਾ ਫਰਕ ਚੈੱਕ ਕਰੋ,
ਬਹੁਤ ਫਰਕ ਆ ਇਹ, ਵਾਧੂ ਫਰਕ ਆ।
ਹੈ ਵਾਧੂ ਫਰਕ ਪੈ ਗਿਆ। ਜੇ ਆਪਣੇ ਕੋਲ ਕਿਵੇਂ ਪਾਲਿਸ਼ ਨਹੀਂ ਹੁੰਦੀ, ਆਪਾਂ ਇਸ ਤਰ੍ਹਾਂ ਘਰ ਵਿੱਚ ਹਨਾ ਬੂਟ ਪਾਲਿਸ਼, ਜੁੱਤੀ ਪਾਲਿਸ਼ ਆਰਾਮ ਦੇ ਨਾਲ ਕਰ ਸਕਦੇ ਹਾਂ। ਓਏ ਦੇਖੋ ਕਿਉਂ ਬਣ ਗਈ ਗੱਲ ਕਰਨ।
ਹੂੰ।
ਦੇਖੋ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਹਨਾ। ਇਦਾਂ ਤੁਸੀਂ ਬੂਟ ਪਾਲਿਸ਼ ਘਰ ਵਿੱਚ ਕਰ ਸਕਦੇ ਹੋ ਬਹੁਤ ਹੀ ਆਸਾਨ ਤੇ ਸੌਖੇ ਤਰੀਕੇ ਨਾਲ। ਧੰਨਵਾਦ, ਮਿਲਦੇ ਹਾਂ ਕੱਲ੍ਹ ਨੂੰ ਕਿਸੇ ਨੈਕਸਟ ਵੀਡੀਓ ਜਾਂ ਬਲੌਗ ਦੇ ਵਿੱਚ। Bye bye.